ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਇੱਕ ਪੋਸਟ ਸਾਹਮਣੇ ਆ ਗਈ, ਹੁਣ ਕੀ ਕਰੀਏ, ਇਹ ਪੜ੍ਹ ਕੇ ਸੁਣਾਉਣੀ ਪਊ, ਖਾਸ ਕਰਕੇ ਅੰਮ੍ਰਿਤਪਾਲ ਦੀਆਂ ਭੇਡਾਂ ਨੂੰ। ਤੇ ਸੁਣੂ ਤਾਂ ਉਹਦਾ ਪਾਪਾ ਵੀ, ਤੇ ਚਲੋ ਆਪਾਂ ਪੜ੍ਹ ਕੇ ਸੁਣਾ ਦਿੰਦੇ ਹਾਂ। ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਨਾ ਅੰਮ੍ਰਿਤਪਾਲ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ, ਉਹ ਕਿਸੇ ਕੌਮੀ ਮੁੱਦੇ ਕਰਕੇ ਨਹੀਂ, ਕੋਈ ਕੌਮ ਦਾ ਮਸਲਾ ਨਹੀਂ ਸੀ। ਇੱਕ ਕੁੜੀ ਨੂੰ ਛੇੜਨ ਦੇ, ਕੁੜੀ ਨੂੰ ਤੰਗ ਕਰਨ ਦੇ ਇਲਜ਼ਾਮ ਲੱਗੇ ਸੀ। ਉਹ ਮੁੰਡਾ ਕੁੱਟਿਆ, ਪਰਚਾ ਹੋ ਗਿਆ ਤੇ ਥਾਣੇ ਤੇ ਹਮਲਾ ਕੀਤਾ, ਗੁਰੂ ਸਾਹਿਬ ਨੂੰ ਪਾਲਕੀ ਵਿੱਚ ਲੈ ਕੇ ਗਏ, ਪੁਲਿਸ ਦੇ ਨਾਲ ਕੁੱਟਮਾਰ ਕੀਤੀ, ਤਾਂ ਕਰਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਿਆ ਸੀ। ਅੱਛਾ, ਉਦੋਂ ਬਾਅਦ ਕੀ ਹੋਇਆ? ਭੇਡਾਂ ਨੇ ਡਾਊਂ ਡਾਊਂ ਕਰਕੇ, ਤੁਹਾਨੂੰ ਪਤਾ ਹੀ ਹੈ, ਖਡੂਰ ਸਾਹਿਬ ਤੋਂ ਐਮਪੀ ਬਣਾਤਾ ਤੇ ਕਹਿੰਦੇ ਸੀ ਬਣ ਗਿਆ, ਬਣਿਆ ਨਹੀਂ, ਬਣਾਤਾ ਸੀ ਅਗਲਿਆਂ ਨੇ। ਜਦੋਂ ਅਗਲਿਆਂ ਨੇ ਕੰਮ ਲੈਣਾ ਹੁੰਦਾ ਨਾ, ਅੱਗ ਲਾਉਣੀ ਹੁੰਦੀ ਹੈ, ਲੋਕਾਂ ਨੂੰ ਭੜਕਾਉਣਾ ਹੁੰਦਾ ਹੈ, ਇਹ ਵੋਟ ਰਾਜ ਏਦਾਂ ਹੀ ਹੁੰਦਾ ਜੀ, ਪਾੜੋ ਤੇ ਰਾਜ ਕਰੋ। ਅਗਲੇ ਨੇ ਬਣਾਤਾ ਸੀ। ਤੇ ਹੁਣ ਐਨ ਐਸ ਏ ਤੀਜੀ ਵਾਰ ਲੱਗੀ ਹੋਈ ਹੈ ਡਿਬਰੂਗੜ੍ਹ ਵਾਲੇ ਅੰਮ੍ਰਿਤਪਾਲ ਤੇ। ਅੱਗੇ ਤਾਂ ਮੈਂ ਸ਼ਬਦ ਕੁਝ ਹੋਰ ਵਰਤਦਾ ਸੀ, ਹੁਣ ਮੇਰੇ ਸਿਆਣੇ ਸੱਜਣ ਮਿੱਤਰ ਕਹਿੰਦੇ ਗਿਆਨੀ ਜੀ ਥੋੜਾ ਜਿਹਾ ਰਹਿਮ ਕਰਿਆ ਕਰੋ। ਮੈਂ ਕਿਹਾ ਠੀਕ ਹੈ ਜੀ, ਤੁਹਾਡੀ ਗੱਲ ਮੰਨਦੇ ਆਪਾਂ। ਹੁਣ ਇਹਨੇ ਪਰੋਲ ਮੰਗੀ ਹੈ ਐਨ ਐਸ ਏ ਦੀ ਧਾਰਾ ਪੰਦਰਾਂ ਦੇ ਅਧੀਨ। ਕਹਿੰਦਾ ਵੀ ਮੈਂ ਜਿਹੜੇ ਸਰਦ ਰੁੱਤ ਵਾਲੇ ਸੈਸ਼ਨ ਹੋਣੇ ਨੇ ਨਾ, ਉਹਨਾਂ ਸੈਸ਼ਨਾਂ ਦੇ ਵਿੱਚ ਮੈਂ ਭਾਗ ਲੈਣਾ ਤੇ ਮੈਨੂੰ ਪਰੋਲ ਦਿਓ। ਇਹ ਜਿਹੜੇ ਐਮਪੀ ਸਾਹਿਬ ਨੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਤੇ ਤਰਸੇਮ ਭਾਪੇ ਦੇ ਬਲਵਿੰਦਰ ਕੌਰ ਮਾਤਾ ਦੇ ਸੁਪੁੱਤਰ, ਮੈਂ ਗੱਲ ਤਾਂ ਕਰਨ ਲੱਗਾ, ਪਰੋਲ ਮੰਗਣ ਦਾ ਸਭ ਨੂੰ ਹੱਕ ਹੈ, ਪਰ ਜਿਹੜੇ ਕਾਨੂੰਨ ਦੇ ਮੁਤਾਬਕ ਪਰੋਲ ਮੰਗਦੇ ਨੇ ਉਹ ਕਾਨੂੰਨ ਨੂੰ ਤਾਂ ਮੰਨਦੇ ਨਹੀਂ ਸੀ। ਕਹਿੰਦੇ ਸੀ ਸਾਨੂੰ ਕੁੱਤੇ ਨੇ ਵੱਢਿਆ, ਅਸੀਂ ਤਾਂ ਭਾਰਤ ਵਿੱਚ ਗੁਲਾਮ ਹੁਣ ਉਸੇ ਕਾਨੂੰਨ ਦੇ ਮੁਤਾਬਕ ਪਰੋਲ ਮੰਗਦੇ ਨੇ। ਤੇ ਹੁਣ ਜਿਹੜੇ ਜੱਜ ਸਾਹਿਬਾਨਾਂ ਨੇ ਪਰੋਲ ਦੇਣੀ ਹੈ, ਹੁਣ ਉਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਇਹ ਬੰਦਾ ਕੌਣ ਹੈ। ਇਹਨੇ ਤਾਂ ਕਹਿਤਾ ਸੀ ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ ਕਿ ਤੁਹਾਡੇ ਕੋਲੇ ਇੰਡੀਆ ਦਾ ਪਾਸਪੋਰਟ ਹੈ, ਜਾਣੀ ਕਿ ਇੰਡੀਆ ਦੇ ਪਾਸਪੋਰਟ ਤੇ ਤੁਸੀਂ ਟਰੈਵਲ ਕਰਦੇ ਹੋ। ਇਹ ਕਹਿੰਦਾ ਜੀ ਪਾਸਪੋਰਟ ਦਸਤਾਵੇਜ਼ ਤਾਂ ਕੇਵਲ ਟਰੈਵਲ ਵਾਸਤੇ ਹੁੰਦਾ, ਟਰੈਵਲ ਕਰਨ ਜਾਣੀ ਕਿ ਵੀ ਜਾਣ ਆਉਣ ਵਾਸਤੇ, ਇਦਾਂ ਕਿਹਾ ਸੀ ਇਹਨੇ। ਉਦਾਂ ਕਹਿੰਦਾ ਕੋਈ ਮਤਲਬ ਨਹੀਂ। ਮਤਲਬ ਇਹਨੇ ਨਕਾਰਤਾ ਸੀ ਵੀ ਜਿਹੜਾ ਇੰਡੀਆ ਦਾ, ਭਾਰਤ ਦਾ ਕਾਨੂੰਨ ਹੈ, ਅਸੀਂ ਉਹਨੂੰ ਮੰਨਦੇ ਨਹੀਂ। ਇੱਦਾਂ ਕਹਤਾ ਸੀ ਵੀ ਕੀ ਸਾਨੂੰ ਕੁੱਤੇ ਨੇ ਵੱਢੇ ਵੀ ਅਸੀਂ ਭਾਰਤੀ ਕਾਨੂੰਨ ਨੂੰ ਮੰਨੀਏ। ਹੁਣ ਪਤਾ ਨਹੀਂ ਕਿੰਨੇ ਕੁ ਵਾਰੀ ਕੁੱਤੇ ਨੇ ਵੱਢ ਲਿਆ, ਚਾਰ ਪੰਜ ਵਾਰੀ ਤਾਂ ਪਰੋਲ ਮੰਗ ਲਈ, ਕਿਤੇ ਰਿਹਾਈ ਮੰਗਦੇ ਆ, ਕਿਤੇ ਐਨ ਐਸ ਏ ਖਤਮ ਕਰੋ। ਹੁਣ ਪਤਾ ਨਹੀਂ ਕਿੰਨੇ ਕੁ ਵਾਰੀ ਕੁੱਤੇ ਨੇ ਵੱਢ ਲਿਆ, ਮੈਨੂੰ ਲੱਗਦਾ ਕਈ ਵਾਰੀ ਵੱਢ ਲਿਆ। ਹੋ ਸਕਦਾ ਸਾਡੇ ਡੈਵਲ ਨੇ ਵੱਢਿਆ ਹੋਵੇ, ਤਾਂ ਹੀ ਉਹ ਮਰ ਗਿਆ ਵਿਚਾਰਾ, ਕਿਉਂਕਿ ਜ਼ਹਿਰ ਇਹਨਾਂ ਦੀ ਚੜ੍ਹੀ ਹੋਣੀ ਹੈ, ਅੰਦਰ ਜ਼ਹਿਰ ਭਰੀ ਹੋਈ ਇਹਨਾਂ ਦੇ, ਤਾਂ ਹੀ ਮਰ ਗਿਆ ਉਹ। ਦੁਬਾਰੇ ਲੈਣਾ ਪਿਆ ਸਾਨੂੰ, ਉਹੀ ਬੱਚਾ ਲਿਆ ਪਰ ਅਸੀਂ, ਹੁਣ ਉਹ ਵੀ ਵੱਡਾ ਹੋ ਗਿਆ, ਹੁਣ ਕਿਤੇ ਦੁਬਾਰਾ ਨਾ ਵੱਢ ਲਿਓ। ਲੱਛਣ ਲੱਗਦੇ ਆ ਵੀ ਜਿਹੜਾ ਤੁਸੀਂ ਬਾਰ-ਬਾਰ ਹੁਣ ਉੱਥੇ ਪਟੀਸ਼ਨਾਂ ਪਾਉਣਾ, ਸਾਨੂੰ ਪਰੋਲ ਦੇ ਦਿਓ। ਤੁਸੀਂ ਭਰਾਵੋ ਸੈਸ਼ਨ ਵਿੱਚ ਜਾ ਕੇ ਕਰਨਾ ਕੀ ਹੈ? ਅਗਲਾ ਤੁਹਾਨੂੰ ਬੋਲਣ ਕਿਉਂ ਦੇਊ ਉੱਥੇ? ਜਿਹੜਾ ਫਰੀਦਕੋਟ ਵਾਲਾ ਐਮਪੀ ਹੈ, ਉਹ ਕਦੇ ਸੈਸ਼ਨ ਵਿੱਚ, ਸਦਨ ਵਿੱਚ ਕਦੇ ਬੋਲਿਆ? ਕਦੇ ਬੋਲਿਆ ਉਹਨੇ? ਵੱਧ ਤੋਂ ਵੱਧ ਕੀ ਕਹਿੰਦਾ ਹੁੰਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਗ੍ਰਾਂਟ ਵਧਾ ਦਿਓ, ਭੁੱਕੀ ਮਹਿੰਗੀ ਹੋ ਗਈ, ਬਸ। ਇਹ ਤੋਂ ਬਾਅਦ ਤਾਂ ਕੁਛ ਕਰਨਾ ਨਹੀਂ ਹੁੰਦਾ ਸੀ। ਤੇ ਤੁਹਾਡਾ ਪਾਪਾ ਪਹਿਲੇ ਹੀ ਕਹੀ ਜਾਂਦਾ ਸਾਨੂੰ ਪੱਚੀ ਹਜ਼ਾਰ ਦਾ ਖਰਚਾ ਹੈ ਸਾਡਾ ਮਹੀਨੇ ਦਾ, ਪਹਿਲੇ ਹੀ ਕਹੀ ਜਾਂਦਾ। ਨਹੀਂ ਨਹੀਂ ਰੋਜ਼ ਦਾ ਪੱਚੀ ਹਜ਼ਾਰ, ਸੌਰੀ, ਸਾਢੇ ਸੱਤ ਲੱਖ ਕਹਿੰਦਾ ਸਾਡਾ ਖਰਚਾ ਇੱਕ ਮਹੀਨੇ ਦਾ। ਹੁਣ ਸਾਢੇ ਸੱਤ ਲੱਖ ਦਾ ਤੁਹਾਡੀ ਪੈਨਸ਼ਨ, ਤਨਖਾਹ ਵੀ ਨਹੀਂ ਹੋਣੀ। ਹੁਣ ਕਿਹੜੇ ਤੁਸੀਂ ਕਾਨੂੰਨ ਦੇ ਮੁਤਾਬਕ ਪਰੋਲ ਮੰਗਦੇ ਹੋ ਕਾਕਾ ਜੀ, ਐਮਪੀ ਸਾਹਿਬ? ਤੁਸੀਂ ਵੀ ਦੱਸੋ, ਤੁਹਾਡੀਆਂ ਭੇਡਾਂ ਵੀ ਦੱਸਣ, ਤੁਹਾਡੇ ਵਕੀਲ ਵੀ ਦੱਸਣ, ਤੁਹਾਡੇ ਮੁੱਖ ਬੁਲਾਰੇ ਵੀ ਦੱਸਣ ਵੀ ਕਿਹੜੇ ਕਾਨੂੰਨ ਦੇ ਮੁਤਾਬਕ ਤੁਸੀਂ ਪਰੋਲ ਮੰਗਦੇ ਹੋ। ਤੁਸੀਂ ਤਾਂ ਟਿੱਚ ਕਰਕੇ ਜਾਣਿਆ ਸੀ।
ਹਰਾਮਖੋਰੋ, ਤੁਹਾਡੇ ਬੰਦਿਆਂ ਨੇ ਡਾਕਟਰ ਅੰਬੇਦਕਰ ਸਾਹਿਬ ਨੂੰ ਵੀ ਟਿੱਚਰਾਂ ਕੀਤੀਆਂ ਸੀ। ਤੁਹਾਡੇ ਬੰਦਿਆਂ ਨੇ ਡਾਕਟਰ ਅੰਬੇਦਕਰ ਸਾਹਿਬ ਜਿਹੜੇ ਬੁੱਤ ਲੱਗੇ ਸੀ ਨਾ, ਉਹਨਾਂ ਨੂੰ ਤੋੜਨ ਦੀ ਗੱਲ ਕੀਤੀ, ਅੱਗਾਂ ਲਾਉਣ ਦੀ ਗੱਲ ਕੀਤੀ, ਤੇ ਤੁਸੀਂ ਕਹਿੰਦੇ ਹੋ ਸਾਨੂੰ ਹੁਣ ਕਾਨੂੰਨ ਪਰੋਲ ਦੇਵੇ। ਕਿਉਂ ਦੇਵੇ ਕਾਨੂੰਨ ਪਰੋਲ? ਕਾਹਦੇ ਲਈ ਦੇਵੇ? ਜਾਂ ਤਾਂ ਤੁਸੀਂ ਕਿਸੇ ਚੌਂਕ ਵਿੱਚ ਖੜ ਕੇ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੇ ਕੋਲ ਖੜ ਕੇ ਇਦਾਂ ਦੋਨੋਂ ਹੱਥ ਜੋੜੋ, ਜੋੜੇ ਲਾਹ ਕੇ ਗਲ 'ਚ ਹਜੂਰੀਆ ਪਾ ਕੇ ਵੀ ਸਾਡੇ ਕੋਲੋਂ ਹੋ ਗਈਆਂ ਗਲਤੀਆਂ, ਅਸੀਂ ਆ ਗਏ ਸੀ ਹਵਾ 'ਚ, ਸਾਨੂੰ ਲੋਕਾਂ ਨੇ ਪੰਪ ਮਾਰਤੇ ਸੀ, ਅਸੀਂ ਸਮਝ ਨਹੀਂ ਸਕੇ ਤੇ ਹੁਣ ਸਾਨੂੰ ਬਖਸ਼ ਦਿਓ। ਤੇ ਸਭ ਤੋਂ ਪਹਿਲਾਂ ਜੁੱਤੀ ਮੈਂ ਫੇਰੂ, ਮੈਂ ਮਾਫੀ ਮੰਗਾਊਂ ਸਭ ਤੋਂ ਪਹਿਲਾਂ, ਫਿਰ ਮੈਂ ਐਪਲੀਕੇਸ਼ਨ ਪਾਊਂ ਮਾਨਯੋਗ ਸੁਪਰੀਮ ਕੋਰਟ 'ਚ, ਸੌਰੀ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ, ਫਿਰ ਕਹੂੰਗਾ ਜੀ ਵੀ ਇਹਨੇ ਗਲਤੀ ਮੰਨ ਲਈ ਹੈ, ਇਹ ਹੁਣ ਸੰਵਿਧਾਨ ਨੂੰ ਮੰਨੂਗਾ ਤੇ ਇਹਨੂੰ ਪਰੋਲ ਦੇ ਦਿਓ। ਫਿਰ ਤਾਂ ਲੋਕ ਵੀ ਯਕੀਨ ਕਰਨਗੇ। ਇਹਨਾਂ ਦੇ ਬੰਦੇ ਨਾ ਜੀ, ਮੈਂ ਹੁਣ ਆਮ ਲੋਕਾਂ ਨੂੰ ਗੱਲ ਕਰਦਾ, ਇਦਾਂ ਕਹਿ ਰਹੇ ਨੇ, ਕਹਿੰਦੇ ਉਦਾਂ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ, ਜੇ ਕਹਿੰਦੇ ਕੋਈ ਜ਼ਰੂਰਤ ਹੋਵੇ ਕਾਨੂੰਨ ਦਾ ਸਹਾਰਾ ਲੈ ਲਓ ਤੇ ਆਪਣਾ ਉੱਲੂ ਸਿੱਧਾ ਕਰ ਲਓ। ਇਹਨਾਂ ਦੇ ਬੰਦੇ ਇਦਾਂ ਕਹਿੰਦੇ ਆ ਜੀ, ਬਹੁਤੇ ਲੋਕ ਮੈਨੂੰ ਫੋਨ ਕਰਕੇ ਇਦਾਂ ਕਹਿੰਦੇ ਆ, ਕਹਿੰਦੇ ਕੋਈ ਨਹੀਂ, ਜਿੱਥੇ ਕਾਨੂੰਨ ਦੀ ਲੋੜ ਹੈ ਉੱਥੇ ਕਾਨੂੰਨ ਦੀ ਹੈਲਪ ਲੈ ਲਓ, ਉੱਦਾਂ ਨਾ ਮੰਨੋ, ਇਦਾਂ ਕਹਿੰਦੇ ਹਲੇ ਵੀ ਇਹ। ਸਮਝ ਆਈ ਗੱਲ ਦੀ? ਹੁਣ ਦੇ ਪਟੀਸ਼ਨ ਤੇ ਪਟੀਸ਼ਨ ਉਦੋਂ ਦੇ ਵਕੀਲ ਨੇ ਇਹਨੂੰ ਸਮਝਾਉਂਦੇ ਨਹੀਂ, ਭਰਾਵਾ ਵੀ ਤੈਨੂੰ ਕੋਈ ਪਰੋਲ ਨਹੀਂ ਮਿਲਣੀ, ਤੇਰੇ ਤਾਂ ਜਿਵੇਂ ਕਹਿੰਦੇ ਆ ਨਾ ਦੂਜਾ ਕਿਹੜਾ ਹੁੰਦਾ ਸਲੋ ਪੋਇਜ਼ਨ, ਜਾਣੀ ਕਿ ਸਲੋ ਜਿਹੜਾ ਜ਼ਹਿਰ ਹੁੰਦਾ ਉਹ ਤੈਨੂੰ ਦਿੱਤਾ ਜਾ ਰਿਹਾ ਹੌਲੀ ਹੌਲੀ ਭੂਰ ਕੇ।